ਤੀਹ ਮਿੰਟਾਂ ਦੇ ਵਿੱਚ ਡਾਕਟਰਾਂ ਨੇ ਬਚਾ ਲਈ ਇੱਕ ਵਿਅਕਤੀ ਦੀ ਜਾਨ ਤੇ ਆ ਦੇਖੋ ਕੀ ਵਾਪਰ ਗਿਆ ਸੀ ਵੱਡਾ ਭਾਣਾ। ਦੇਖ ਕੇ ਤੁਸੀਂ ਵੀ ਹੋਵੋਗੇ ਹੈਰਾਨ ਤੇ ਭੁੱਲ ਕੇ ਨਾ ਕਰਿਓ ਅਜਿਹੀ ਕੋਈ ਗਲਤੀ। ਦਰਅਸਲ ਦਿੱਲੀ ਦੇ ਇੱਕ ਤੀਹ ਸਾਲ ਦੇ ਵਿਅਕਤੀ ਦੇ ਨਾਲ ਅਜਿਹਾ ਕੁਝ ਹੋਇਆ ਜਿਸ ਦੀ ਖਬਰ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਸਕਦੀ ਹੈ, ਕਿਉਂਕਿ ਤੀਹ ਸਾਲ ਦੇ ਇਸ ਵਿਅਕਤੀ ਦੇ ਅ, ਉੱਪਰਲੀ ਅੰਤੜੀ ਦੇ ਵਿੱਚ ਇੱਕ ਅੱਠ ਸੈਂਟੀਮੀਟਰ ਲੰਬਾ ਇੱਕ ਚਮਚ ਫਸ ਗਿਆ। ਉਸ ਦੀ ਗਲਤੀ ਦੇ ਨਾਲ ਇਹ ਹਾਦਸਾ ਹੋ ਗਿਆ, ਜਿਸ ਤੋਂ ਬਾਅਦ ਉਹ ਵਿਅਕਤੀ ਜੋ ਹੈ ਬੇਹੱਦ ਹੀ ਜ਼ਿਆਦਾ ਘਬਰਾ ਗਿਆ। ਤਾਂ ਹਾਲਾਂਕਿ ਦੱਸ ਦਈਏ ਕਿ ਉਸ ਵਿਅਕਤੀ ਨੂੰ ਤੁਰੰਤ ਪਹਿਲਾਂ ਇੱਕ ਸਪੈਸ਼ਲਿਸਟ ਡਾਕਟਰ ਦੇ ਕੋਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਪਰ ਉਸ ਤੋਂ ਬਾਅਦ ਫੋਰਟਿਸ ਹਸਪਤਾਲ ਦੇ ਵਿੱਚ ਉਸ ਨੂੰ ਦਾਖਲ ਕਰਵਾਇਆ ਤਾਂ ਉਸ ਦਾ ਇਲਾਜ ਸ਼ੁਰੂ ਕੀਤਾ ਗਿਆ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਡਾਕਟਰਾਂ ਦੇ ਵੱਲੋਂ ਪਹਿਲਾਂ ਉਸ ਦਾ ਐਕਸ-ਰੇ ਕੀਤਾ ਤੇ ਐਕਸ-ਰੇ ਦੇ ਵਿੱਚ ਸਪਸ਼ਟ ਹੋਇਆ ਕਿ ਇਹ ਜਿਹੜਾ ਚਮਚ ਆ ਉਸ ਦੀ ਉੱਪਰਲੀ ਅੰਤੜੀ ਦੇ ਵਿੱਚ ਫਸਿਆ ਹੋਇਆ ਹੈ ਤੇ ਡਾਕਟਰਾਂ ਦਾ ਕਹਿਣਾ ਹੈ ਕਿ ਜੇਕਰ ਤੁਸੀਂ ਹੋਰ ਦੇਰੀ ਕਰਦੇ ਤਾਂ ਮਾਮਲਾ ਹੋਰ ਜ਼ਿਆਦਾ ਉਲਝ ਸਕਦਾ ਸੀ। ਹਾਲਾਂਕਿ ਦੱਸ ਦਈਏ ਕਿ ਡਾਕਟਰਾਂ ਨੇ ਐਕਸ-ਰੇ ਕੀਤਾ, ਐਮਰਜੈਂਸੀ ਟੀਮਾਂ ਨੂੰ, ਡਾਕਟਰਾਂ ਦੀਆਂ ਟੀਮਾਂ ਨੂੰ ਬੁਲਾ ਕੇ ਉਸ ਵਿਅਕਤੀ ਦਾ ਆਪਰੇਸ਼ਨ, ਉਸ ਦਾ ਇਲਾਜ ਸ਼ੁਰੂ ਕਰ ਦਿੱਤਾ। ਉਸ ਤੋਂ ਬਾਅਦ ਜਦੋਂ ਇਲਾਜ ਸ਼ੁਰੂ ਹੋਇਆ ਤਾਂ ਤੀਹ ਮਿੰਟਾਂ ਦੇ ਅੰਦਰ ਅੰਦਰ ਉਸ ਤੀਹ ਸਾਲ ਦੇ ਵਿਅਕਤੀ ਦੀ ਜਾਨ ਜੋ ਹੈ ਇਸ ਟੀਮ ਨੇ, ਇਹ ਫੋਰਟਿਸ ਹਸਪਤਾਲ ਦੇ ਡਾਕਟਰਾਂ ਨੇ ਬਚਾ ਲਈ ਹੈ। ਤਾਂ ਹਾਲਾਂਕਿ ਕਹਿੰਦੇ ਨੇ ਕਿ ਅ, ਜਿਹੜੇ ਡਾਕਟਰ ਨੇ ਉਹ ਰੱਬ ਦਾ ਰੂਪ ਹੁੰਦੇ ਨੇ, ਜਿਹੜੇ ਤੁਹਾਡੇ ਲਈ ਮਸੀਹਾ ਬਣ ਕੇ ਆਉਂਦੇ ਨੇ। ਤਾਂ ਇਸੇ ਤਰੀਕੇ ਦੇ ਨਾਲ ਦੇਖੋ ਇਸ ਵਿਅਕਤੀ ਦੇ ਲਈ ਵੀ ਇਹ ਫਰਿਸ਼ਤਾ ਬਣ ਕੇ ਡਾਕਟਰ ਆਏ, ਜਿਨ੍ਹਾਂ ਦੀ ਟੀਮ ਨੇ ਇਸ ਵਿਅਕਤੀ ਦੀ ਤੀਹ ਮਿੰਟਾਂ ਦੇ ਵਿੱਚ ਜਾਨ ਬਚਾ ਲਈ ਹੈ। ਤਾਂ ਬੇਹੱਦ ਹੀ ਹੈਰਾਨ ਕਰ ਦੇਣ ਵਾਲੀ ਖਬਰ ਹੈ ਔਰ ਡਾਕਟਰਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਜੇਕਰ ਕਿਸੇ ਨਾਲ ਵੀ ਕੋਈ ਅਜਿਹੀ ਅਣਹੋਣੀ ਹੋ ਜਾਂਦੀ ਹੈ, ਕੋਈ ਭਾਣਾ ਵਾਪਰਦਾ ਹੈ, ਕਿਸੇ ਕੋਲ ਅਜਿਹੀ ਚੀਜ਼ ਨਿਗਲ ਜਾਂਦੀ ਹੈ, ਤਾਂ ਤੁਰੰਤ ਤੁਸੀਂ ਡਾਕਟਰਾਂ ਦੀ ਐਡਵਾਈਸ ਲਓ, ਹਸਪਤਾਲ ਦੇ ਵਿੱਚ ਦਾਖਲ ਕਰਵਾਓ। ਦੇਰੀ ਕਰਨ ਦੇ ਨਾਲ ਕੋਈ ਹੋਰ ਜ਼ਿਆਦਾ ਅਣਸੁਖਾਵੀਂ ਘਟਨਾ ਹੋ ਸਕਦੀ ਹੈ, ਦੇਰੀ ਦੇ ਨਾਲ ਦਿੱਕਤ ਪਰੇਸ਼ਾਨੀ ਵੱਧ ਸਕਦੀ ਹੈ ਤੇ ਮਸਲਾ ਜਿਹੜਾ ਵਿਗੜ ਸਕਦਾ ਹੈ। ਇਸ ਕਰਕੇ ਇਹਨਾਂ ਮਸਲਿਆਂ ਦੇ ਵਿੱਚ, ਮਾਮਲਿਆਂ ਵਿੱਚ ਤੁਹਾਨੂੰ ਬਿਲਕੁਲ ਵੀ ਅਣਗਹਿਲੀ ਨਹੀਂ ਕਰਨੀ ਹੈ। ਤਾਂ ਬੇਹੱਦ ਹੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਿੱਲੀ ਦੇ ਇੱਕ ਤੀਹ ਸਾਲ ਦੇ ਵਿਅਕਤੀ ਦੇ ਨਾਲ ਦੇਖੋ ਕੀ ਕੁਝ ਵਾਪਰ ਗਿਆ ਔਰ ਡਾਕਟਰਾਂ ਨੇ ਤੁਰੰਤ ਹੀ ਤੀਹ ਮਿੰਟਾਂ 'ਚ ਉਸ ਦਾ ਇਲਾਜ ਕਰ ਦਿੱਤਾ। ਡਾਕਟਰਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਉਸ ਦੀ ਉੱਪਰਲੀ ਅੰਤੜੀ ਦੇ ਵਿੱਚ ਚਮਚ ਫਸ ਗਿਆ ਸੀਗਾ, ਜਿਸ ਤੋਂ ਬਾਅਦ ਐਕਸ-ਰੇ ਦੀ ਜਾਂਚ ਹੋਈ ਤੇ ਨਾਲ ਦੀ ਨਾਲ ਨਾਲ ਜਿਹੜਾ ਇਲਾਜ ਸ਼ੁਰੂ ਹੋਇਆ ਤਾਂ ਇਲਾਜ ਇੰਨਾ ਕੁ ਸਹੀ ਢੰਗ ਨਾਲ ਕੀਤਾ ਗਿਆ ਕਿ ਤੀਹ ਮਿੰਟਾਂ ਦੇ ਵਿੱਚ ਉਹ ਚਮਚ ਨੂੰ ਬਾਹਰ ਕੱਢ ਦਿੱਤਾ ਗਿਆ। ਕਈ ਵਾਰ ਡਾਕਟਰਾਂ ਦੀ ਬਹੁਤ ਵੱਡੀ ਅਣਗਹਿਲੀ ਹੋ ਜਾਂਦੀ ਹੈ ਤੇ ਕਈ ਵਾਰ ਲੋਕ ਬਹੁਤ ਅਣਗਹਿਲੀ ਕਰਦੇ ਨੇ, ਪਰ ਫੋਰਟਿਸ ਹਸਪਤਾਲ ਦੀ ਇਹ ਵੱਡੀ ਜਿਹੜੀ ਹੈ ਕਾਮਯਾਬੀ ਕਹਿ ਸਕਦੇ ਹਾਂ ਔਰ ਹਸਪਤਾਲ ਦਾ ਨਾਮ ਰੌਸ਼ਨ ਹੈ ਔਰ ਇਹ ਮਾਮਲਾ ਵੀ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਿਆ ਹੈ। ਤੁਸੀਂ ਵੀ ਭੁੱਲ ਕੇ ਕੋਈ ਅਜਿਹੀ ਗਲਤੀ ਨਾ ਕਰਨਾ ਕਿ ਤੁਹਾਡੇ ਨਾਲ ਕੋਈ ਅਜਿਹੀ ਘਟਨਾ ਵਾਪਰੇ। ਆਪਣੇ ਬੱਚਿਆਂ ਤੋਂ ਵੀ ਉਹਨਾਂ ਨੂੰ ਵੀ ਸਾਵਧਾਨ ਰੱਖੋ, ਕਿਤੇ ਕੋਈ ਅਜਿਹੀ ਚੀਜ਼ ਉਹ ਨਿਗਲ ਨਾ ਲੈਣ ਜਿਹੜੀ ਕਿ ਬਾਅਦ ਦੇ ਵਿੱਚ ਬਹੁਤ ਜ਼ਿਆਦਾ ਗੰਭੀਰ ਮਾਹੌਲ ਪੈਦਾ ਕਰਦੀ ਹੈ। ਤਾਂ ਫੋਰਟਿਸ ਹਸਪਤਾਲ ਦੇ ਡਾਕਟਰਾਂ ਨੇ ਇੱਕ ਵਿਅਕਤੀ ਦੀ ਜਾਨ ਬਚਾਈ, ਵੱਡਾ ਚਮਤਕਾਰ ਕੀਤਾ, ਤੀਹ ਮਿੰਟਾਂ ਦੇ ਵਿੱਚ ਇੱਕ ਵਿਅਕਤੀ ਦੀ ਜਾਨ ਬਚਾਈ ਹੈ।